ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਬੀਤੇ ਦਿਨ ਬਹੁਤ ਸਾਰੇ ਯੂਨੀਅਨ ਮੈਂਬਰਾਂ ਤੇ ਬਹੁਤ ਸਾਰੇ ਮਾਈਗ੍ਰੈਂਟਸ ਦੇ ਵੱਲੋਂ auckland ਡਾਊਨਟਾਊਨ ਦੇ ਵਿੱਚ ਧਰਨਾ ਦਿੱਤਾ ਗਿਆ। ਇਹ ਧਰਨਾ ਇਮੀਗ੍ਰੇਸ਼ਨ New Zealand ਦੇ ਕਾਮਿਆਂ ਦੇ ਵਰਕ ਰਾਈਟਸ ਦੇ ਬਦਲਾਵ ਦੇ ਖਿਲਾਫ ਦਿੱਤਾ ਗਿਆ। ਮਾਈਗ੍ਰੈਂਟਸ ਵਰਕਰ ਐਸੋਸੀਏਸ਼ਨ ਦੇ ਮੈਂਬਰਾਂ ਦੇ ਮੁਤਾਬਿਕ ਇਮੀਗ੍ਰੇਸ਼ਨ New Zealand ਦੇ ਵੱਲੋਂ ਕੀਤੇ ਜਾ ਰਹੇ ਬਦਲਾਅ ਦੇ ਕਾਰਨ ਪ੍ਰਵਾਸੀਆਂ ਤੇ ਇਹ ਮਾਰ ਪੈ ਰਹੀ ਹੈ ਤੇ ਇਸ ਦੇ ਨਾਲ ਪ੍ਰਵਾਸੀ ਕ੍ਰਾਈਮ ਕਰਨ ਵੱਲ ਵਧ ਰਹੇ ਨੇ। ਉਹਨਾਂ ਦੇ ਮੁਤਾਬਿਕ ਇਹ ਧਰਨਾ 90 ਦਿਨਾਂ ਦੇ ਟ੍ਰਾਇਲ ਨੂੰ ਮੁੜ ਤੋਂ ਲਾਗੂ ਕਰਨ, ਮਿਹਨਤਾਨਾ ਤੇ ਮਿਨੀਮਮ ਵੇਜ ਰੇਟ ਦੇ ਵਧਣ ਦੇ ਕਾਰਨ ਤੇ ਨਾਲ ਦੀ ਨਾਲ ਜਿਹੜੀਆਂ ਪਬਲਿਕ ਸੈਕਟਰ ਦੀਆਂ ਜੌਬਸ ਕੱਟੀਆਂ ਜਾ ਰਹੀਆਂ ਨੇ, ਖਤਮ ਕੀਤੀਆਂ ਜਾ ਰਹੀਆਂ ਨੇ, ਉਸ ਦੇ ਖਿਲਾਫ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਦੇ ਮੁਤਾਬਿਕ ਬਹੁਤ ਸਾਰੇ ਪ੍ਰਵਾਸੀ ਕਰਮਚਾਰੀ ਜਿਹੜੇ ਕਿ ਇਸ ਦੇਸ਼ ਦੇ ਵਿੱਚ ਉਮੀਦ ਲੈ ਕੇ ਆਉਂਦੇ ਨੇ ਇੱਕ ਚੰਗੇ ਭਵਿੱਖ ਦੇ ਲਈ, ਤੇ ਅਜਿਹੇ ਬਦਲਾਅ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਪਾਣੀ ਫੇਰਦੇ ਨੇ। ਇਸ ਦੇ ਖਿਲਾਫ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਤਾਂ ਕਿ ਇਮੀਗ੍ਰੇਸ਼ਨ New Zealand ਇਹਨਾਂ ਮੁੱਦਿਆਂ ਤੇ ਮੁੜ ਵਿਚਾਰ ਕਰੇ।